ਹਾਂਜੀ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਜੀ ਸਿੰਪਲ ਟਰਾਲੀਆਂ। ਸਿੰਪਲ ਟਰਾਲੀਆਂ ਦੀ ਬਹੁਤ ਡਿਮਾਂਡ ਸੀ, ਇਸ ਕਰਕੇ ਤਿੰਨ ਟਰਾਲੀਆਂ ਲੈ ਕੇ ਆਏ ਜੀ। ਸਾਹਮਣੇ ਤੁਸੀਂ ਦੇਖ ਸਕਦੇ ਹੋ ਤਿੰਨ ਟਰਾਲੀਆਂ। ਤੇ ਬਾਕੀ ਵੀਡੀਓ ਦੇ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਦਿੰਨੇ ਆ, ਮੋਬਾਈਲ ਨੰਬਰ ਵੀ ਦਵਾਂਗੇ ਤੇ ਰੇਟ ਵੀ ਦੱਸਾਂਗੇ। ਜੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਤੇ ਜੇਕਰ ਤੁਸੀਂ ਵੀ ਇਸ ਤਰ੍ਹਾਂ ਦੀ ਐਡ ਲਗਾਉਣੀ ਆ ਤਾਂ ਆਪਾਂ ਨਾ WhatsApp number screen ਤੇ ਦਿੱਤਾ ਹੋਇਆ, ਉਸ ਤੇ ਤੁਸੀਂ 4-5 ਸੰਦ ਦੀਆਂ ਫੋਟੋਆਂ ਭੇਜ ਸਕਦੇ ਹੋ, ਤੁਹਾਡੀ ਐਡ ਫ੍ਰੀ ਦੇ ਵਿੱਚ ਲੱਗ ਜਾਊ। ਬਾਕੀ ਟਰਾਲੀ ਦੀ ਗੱਲ ਕਰਦੇ ਹਾਂ ਜੀ। ਪਹਿਲੀ ਟਰਾਲੀ ਨੀਲੀ ਸਿੰਪਲ ਟਰਾਲੀ ਹੈ ਜੀ ਤੇ 11.6 ਸਾਈਜ਼ ਹੈ ਜੀ। ਤੇ ਬਾਕੀ ਟਰਾਲੀ ਪੂਰੀ ਸਾਫ਼ ਆ, ਰੰਗ ਰੂਪ ਦੀ, ਬਾਡੀ ਲਾਈਨ ਦੀ ਸਾਫ਼ ਟਰਾਲੀ ਹੈ ਜੀ। ਕਿਤੋਂ ਕੋਈ ਗਲੀ ਨਹੀਂ, ਕਿਤੋਂ ਕੋਈ ਮੋਰੀ ਨਹੀਂ। ਦਾਣੇ ਪਾ ਸਕਦੇ ਆ ਆਪਾਂ ਟਰਾਲੀ 'ਚ, ਕਿਤੋਂ ਦਾਣੇ ਡੁੱਲਦੇ ਨਹੀਂ। ਬਾਕੀ ਵਿੱਚੋਂ ਫੋਟੋ ਤੁਹਾਨੂੰ ਵਿਖਾ ਦਿੰਨੇ ਆ, ਵਿੱਚੋਂ ਵੀ ਸਾਫ਼ ਟਰਾਲੀ ਆ ਜੀ, ਫਰਸ਼ ਵੀ ਬਿਲਕੁਲ ਸਾਫ਼ ਹੈ ਜੀ। ਵੇਖ ਲਓ ਫਰਸ਼, ਬਾਕੀ ਫਰਸ਼ ਤੁਸੀਂ ਵੇਖ ਸਕਦੇ ਹੋ। ਬਾਕੀ ਪੂਰੀ ਭਾਰੀ ਟਰਾਲੀ ਬਣੀ ਹੋਈ ਹੈ, ਮਲੋਟ ਏਰੀਏ ਦੀ, ਮਲੋਟ ਏਰੀਏ ਦੀ ਟਰਾਲੀ ਬਣੀ ਆ ਤੇ ਭਾਰੀ ਟਰਾਲੀ ਆ, ਪੂਰੇ ਗਾਡਰ ਗੁਡਰ ਮਜ਼ਬੂਤ ਲੱਗਿਆ। ਬਾਕੀ ਤੁਹਾਨੂੰ ਹੁਣ ਵਿਖਾਉਣੇ ਹਿੱਸਾ ਟਰਾਲੀ ਦਾ ਜੀ। ਹਿੱਸਾ ਦੇਖ ਸਕਦੇ ਹੋ, ਹਿੱਸਾ ਵੀ ਪੂਰਾ ਮਜ਼ਬੂਤ ਚੌਰਸ ਡੰਡੇ ਵਾਲਾ ਹਿੱਸਾ ਲੱਗਿਆ ਹੈ, 3.5 4 ਇੰਚੀ ਹਿੱਸਾ ਹੈ ਤੇ ਬਾਕੀ ਗਾਡਰ ਵੀ ਚੰਗੇ ਹੈ ਜੀ ਟਰਾਲੀ ਦੇ। ਤੇ ਟਾਇਰਾਂ ਦੀ ਗੱਲ ਕਰੀਏ, ਟਾਇਰ ਵੀ ਪੂਰੇ ਚੰਗੇ ਆ ਟਰਾਲੀ ਦੇ, ਵਜਨ ਚੱਕਣ ਵਾਲੇ ਟਾਇਰ ਆ ਜੀ। ਤੇ ਰਿਮ ਹੈਗੇ ਆ ਜੀ ਦੁੱਪੜ ਨਟਾਂ ਵਾਲੇ ਰਿਮ ਆ। ਰਿਮ ਵੀ ਤੁਸੀਂ ਦੇਖ ਸਕਦੇ ਹੋ ਜੀ, ਭਾਰੇ ਰਿਮ ਆ, ਕੋਈ ਹਲਕਾ ਨਹੀਂ ਮਾਲ ਲੱਗਿਆ ਹੋਇਆ। ਟਰਾਲੀ ਵੀ ਸਾਰੀ ਭਾਰੀ ਹੈ ਜੀ। ਸਾਈਡਾਂ ਤੁਸੀਂ ਦੇਖ ਸਕਦੇ ਹੋ 2-2 ਦੀ ਐਂਗਲ ਲੱਗੀ ਹੋਈ, ਪੂਰੀ ਭਾਰੀ ਐਂਗਲ ਲੱਗੀ ਹੋਈ। ਬਾਕੀ ਇਸ ਟਰਾਲੀ ਦਾ ਰੇਟ ਵੀ ਬਹੁਤ ਜਾਇਜ਼ ਆ ਤੇ ਇਹਦੇ ਨਾਲ ਦਾਣੇ ਵਾਲਾ ਵਿੱਢ ਮਿਲ ਜੂਗਾ ਜੀ। ਦਾਣੇ ਵਾਲਾ ਵਿੱਢ ਸਮੇਤ ਇਸ ਟਰਾਲੀ ਦਾ ਰੇਟ ਹੈਗਾ ਜੀ 60,000 ਰੁਪਈਆ। ਬਾਕੀ ਇਹ ਮੁਕਤਸਰ ਏਰੀਏ ਦੇ ਵਿੱਚ ਖੜੀ ਹੈ ਟਰਾਲੀ। ਬਾਕੀ ਮੌਕੇ ਤੇ ਕੋਈ ਥੋੜਾ ਘਣਾ ਮਾਨਤਾਨ ਹੋ ਜਾਊਗਾ। ਵੀਰ ਆਪਣੀ ਵੀਡੀਓ ਵੇਖ ਕੇ ਜਿਹੜਾ ਆਊਗਾ ਸ਼ੇਅਰ ਕਰਕੇ ਉਹਦਾ ਮਾਨਤਾਨ ਕਰ ਦੇਣਗੇ ਜੀ।